ਉਹ ਕੁਝ ਮਿੰਟਾਂ ਦੀ ਹਾਜ਼ਰੀ, ਫਿਰ ਗੁਰਮੁਖ ਪਿਆਰੇ ਭਾਈ ਮਨਜੀਤ ਸਿੰਘ ਜੀ, ਉਹ ਕੁਝ ਮਿੰਟਾਂ ਦੀ ਹਾਜ਼ਰੀ, ਫਿਰ ਮਹਾਂਪੁਰਸ਼ਾਂ ਦੇ ਬਚਨ ਆਓ ਸਰਵਣ ਕਰੀਏ ਜੀ।
ਸਤਿਗੁਰੂ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸੁਭਾਈਮਾਨ ਗੁਰੂ ਪਿਆਰੀ ਗੁਰੂ ਸਵਾਰੀ ਖਾਲਸਾ ਸਾਧ ਸੰਗਤ ਜੀ, ਮਹਾਨ ਪਾਵਨ ਪਵਿੱਤਰ ਅਸਥਾਨ ਨਾਨਕਸਰ ਦੀ ਧਰਤੀ, ਜਿੱਥੇ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਭਗਤੀ ਕੀਤੀ, ਬੰਦਗੀ ਕੀਤੀ, ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਧਿਆਇਆ, ਉਹ ਧਰਤੀ ਜਿੱਥੇ ਕਦੇ ਲੋਕ ਡਰਦੇ ਸੀ ਆਉਣ ਤੋਂ, ਉਸ ਧਰਤੀ ਨੂੰ ਸੱਚਖੰਡ ਬਣਾ ਦਿੱਤਾ। ਇਸ ਅਸਥਾਨ ਦੇ ਉੱਤੇ ਕੋਈ ਆਉਣਾ ਚੰਗਾ ਨਹੀਂ ਸੀ ਸਮਝਦਾ ਬਾਬਾ ਜੀ ਦੇ ਆਉਣ ਤੋਂ ਪਹਿਲਾਂ। ਤੇ ਜਦੋਂ ਬਾਬਾ ਜੀ ਨੇ ਮੁਬਾਰਕ ਚਰਨ ਪਾਏ, ਤਪੱਸਿਆ ਕੀਤੀ, ਭਜਨ ਬੰਦਗੀ ਸਿਮਰਨ ਕੀਤਾ, ਉਹ ਅਸਥਾਨ ਬੈਕੁੰਠ ਧਾਮ ਬਣ ਗਿਆ। ਜਿੱਥੇ ਨਾਮ ਜਪੀਐ ਮੇਰੇ ਪਿਆਰੇ, ਸੇ ਅਸਥਿਲ ਸੋਇ ਨ ਚੁਬਾਰੇ। ਜਿੱਥੇ ਪੂਰਨ ਸਾਧੂ ਨਾਮ ਜਪਦਾ ਹੈ ਜਾਂ ਪੂਰਨ ਸਾਧੂ ਆ ਕੇ ਆਪਣੇ ਚਰਨ ਪਾਉਂਦਾ, ਉਹ ਅਸਥਾਨ ਬੈਕੁੰਠ ਧਾਮ ਬਣ ਜਾਂਦਾ। ਆ ਦੇਖੋ ਨਾ ਕਿੰਨੀ ਦੁਨੀਆ Barsi ਬਾਬਾ ਜੀ ਦੀ ਨਿਕਲ ਕੇ ਗਈ ਹੈ। ਬੇਸ਼ੱਕ Punjab ਦੇ ਉੱਤੇ ਬਹੁਤ ਦੁੱਖ ਦੇ ਬੱਦਲ ਛਾਏ ਹੋਏ ਨੇ, ਫਿਰ ਵੀ ਕੋਈ ਗਿਣਤੀ ਨਹੀਂ ਸੀ ਕਿੰਨੀ ਸੰਗਤ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਦੇ Barsi ਸਮਾਗਮ ਤੇ ਇੱਥੇ ਪਹੁੰਚੀ ਸੀ। ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ, ਉਹਨਾਂ ਦੀ ਵੀ ਜੋ Barsi ਆ ਰਹੀ ਹੈ, ਆਪ ਸਾਰੇ ਸੰਗਤਾਂ ਬਹੁਤ ਸਮੇਂ ਤੋਂ Barsi ਸਮਾਗਮ ਦੇ ਵਿੱਚ ਹਾਜ਼ਰੀਆਂ ਭਰਦੇ ਆਉਂਦੇ ਹੋ।
ਬਹੁਤ ਜਗ੍ਹਾ ਪ੍ਰਬੰਧਾਂ ਦੀ ਘਾਟ ਵੀ ਹੋ ਜਾਂਦੀ ਹੈ ਵੀ ਪ੍ਰਬੰਧ ਬੜੇ ਕੀਤੇ, ਬੜੀ ਘਾਟ, ਕਿਤੇ ਭੋਜਨ ਦੀ ਘਾਟ ਮਾਫ ਕਰ ਦੇਣਾ ਹੋ ਜਾਂਦੀ ਹੈ, ਬੜੀ ਜਗ੍ਹਾ ਤੇ ਪ੍ਰਬੰਧਾਂ ਦੀ ਘਾਟ ਰਹਿ ਜਾਂਦੀ ਹੈ। ਪਰ ਇਹ ਧਰਤੀ ਜਿੱਥੇ ਬੰਦਗੀ ਦਾ ਐਡਾ ਵੱਡਾ ਪ੍ਰਤਾਪ ਹੈ, ਇੱਥੇ ਨਾ ਤਾਂ ਪ੍ਰਸ਼ਾਦੇ ਪਾਣੀ ਦੇ ਪ੍ਰਬੰਧ ਦੀ ਘਾਟ, ਕਿਸੇ ਵੀ ਚੀਜ਼ ਦੀ ਘਾਟ ਨਹੀਂ, ਇਹ ਬੰਦਗੀ ਦਾ ਹੀ ਪ੍ਰਤਾਪ ਹੈ। ਪਰ ਪਹਿਲੇ ਸਮੇਂ ਤੋਂ ਲੈ ਕੇ, ਪੁਰਾਤਨ ਸਮੇਂ ਤੋਂ ਲੈ ਕੇ ਜਿੱਥੇ ਬੰਦਗੀ ਹੁੰਦੀ ਹੈ, ਜਿੱਥੇ ਸਿਮਰਨ ਹੁੰਦਾ ਹੈ, ਜਿੱਥੇ ਰੱਬ ਦੇ ਪਿਆਰੇ ਹੁੰਦੇ ਨੇ, ਕਲਯੁਗ ਵੀ ਉੱਥੇ ਹੀ ਆਉਂਦਾ ਹੈ। ਜਿਹੜਾ ਤਾਂ ਕਲਯੁਗ ਦੇ ਨਾਲ ਨਾਲ ਚੱਲਦਾ, ਕਲਯੁਗ ਨੂੰ ਭੋਰਾ ਵੀ ਦਰਦ ਨਹੀਂ, ਭੋਰਾ ਵੀ ਦੁੱਖ ਨਹੀਂ ਹੁੰਦਾ। ਕਲਯੁਗ ਨੂੰ ਦੁੱਖ ਉੱਥੇ ਹੀ ਹੁੰਦਾ ਜਿੱਥੇ ਬੰਦਗੀ ਹੁੰਦੀ ਹੈ, ਜਿੱਥੇ ਸਿਮਰਨ ਹੁੰਦਾ ਹੈ। ਬਾਬਾ ਈਸ਼ਰ ਸਿੰਘ ਮਹਾਰਾਜ ਜੀ ਦੇ ਜੀਵਨ ਦੀ ਘਟਨਾ ਆਪ ਸਾਰੇ ਜਾਣਦੇ ਹੋ। ਸੱਚਖੰਡ ਦੇ ਵਿੱਚ ਕਲਯੁਗ ਪਹੁੰਚ ਗਿਆ। ਸੁਖਮਨੀ ਸਾਹਿਬ ਬੰਦ ਕਰਾ ਦਿਓ, ਗੁਰਬਾਣੀ ਦੇ ਜਾਪ ਬੰਦ ਕਰਾ ਦਿਓ। ਤੇ ਬਾਬਾ ਜੀ ਕਹਿੰਦੇ ਆਪਣੀ ਮੌਤ ਤੂੰ ਆਪ ਹੀ ਦੱਸ ਦਿੱਤੀ ਹੈ। ਕਲਯੁਗ ਦਾ ਤੇ ਧਰਮ ਦਾ ਪਹਿਲੇ ਪੁਰਾਤਨ ਸਮੇਂ ਤੋਂ ਹੀ ਟੱਕਰ ਰਹੀ ਹੈ, ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਮੇਂ ਤੋਂ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਜਦੋਂ ਭੁੱਲੀ ਭਟਕੀ ਲੁਕਾਈ ਨੂੰ ਨਿਰੰਕਾਰ ਦੇ ਚਰਨਾਂ ਨਾਲ ਜੋੜਨ ਵਾਸਤੇ ਨਿਕਲੇ, ਲੋਕਾਂ ਨੇ ਕੀ ਕਿਹਾ ਸੀ? ਕੋਈ ਆਖੈ ਭੂਤਨਾ, ਕੋ ਕਹੈ ਬੇਤਾਲਾ, ਕੋਈ ਆਖੈ ਆਦਮੀ, ਨਾਨਕ ਵਿਚਾਰਾ। ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਭੂਤਨਾ ਤੇ ਬੇਤਾਲਾ, ਧਰਮ ਦੀ ਤੇ ਅਧਰਮ ਦੀ ਲੜਾਈ ਜੰਗ ਹੈ। ਔਰ ਉਸੇ ਹੀ ਅਧਰਮ ਨੂੰ ਦੂਰ ਕਰਨ ਵਾਸਤੇ, ਧਰਮ ਨੂੰ ਅੱਗੇ ਲੈ ਕੇ ਆਉਣ ਵਾਸਤੇ Baba nand singh ji ਮਹਾਰਾਜ ਨੇ ਬੰਦਗੀ ਕਰਕੇ ਸਾਨੂੰ ਸਿੱਧਾ ਰਸਤਾ ਦਿੱਤਾ। ਬਾਬਾ ਈਸ਼ਰ ਸਿੰਘ ਮਹਾਰਾਜ ਜੀ ਨੇ ਬੰਦਗੀ ਕਰਕੇ ਆਪਣੇ ਮਾਲਕ ਦਾ ਹੁਕਮ ਵਜਾ ਕੇ ਸਾਨੂੰ ਸਿੱਧਾ ਰਸਤਾ ਦਿੱਤਾ। ਤੇ ਧੰਨ ਧੰਨ ਬਾਬਾ ਨਰੈਣ ਸਿੰਘ ਮਹਾਰਾਜ ਆਪਣੇ ਮਾਲਕ ਦੀ ਐਸੀ ਸੇਵਾ ਕਰਕੇ ਜਿਹਦੀ ਮਿਸਾਲ ਨਹੀਂ ਮਿਲਦੀ, ਸਾਨੂੰ ਸਿੱਧਾ ਰਸਤਾ ਦਿੱਤਾ। ਕਾਫੀ ਸਮੇਂ ਪਹਿਲਾਂ ਇੱਕ ਵਾਰ ਮਹਾਂਪੁਰਖ ਸੰਤ ਬਾਬਾ ਘਾਲਾ ਸਿੰਘ ਮਹਾਰਾਜ ਸੰਗਤਾਂ ਦੇ ਦਰਸ਼ਨ ਕਰ ਰਹੇ ਨੇ, ਉਹਨਾਂ ਦੇ ਹੁਕਮ ਦੇ ਨਾਲ ਮਲੇਸ਼ੀਆ ਗਏ। ਉੱਥੇ ਮੈਂ ਇੱਕ ਬੇਨਤੀ ਕੀਤੀ ਸੀ, ਔਨ ਰਿਕਾਰਡ ਸ਼ਾਇਦ ਪਈ ਹੋਵੇਗੀ।
ਜਦੋਂ ਨਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਬਾਣੀ ਦਸਮ ਗ੍ਰੰਥ, ਉਹਦੇ ਉੱਤੇ ਉੱਥੇ ਬੜਾ ਕਿੰਤੂ ਉਸ ਸਮੇਂ ਹੋ ਰਿਹਾ ਸੀ, ਅੱਜ ਵੀ ਹੋ ਰਿਹਾ। ਕਿਤੇ Jaap sahib ਦੀ ਬਾਣੀ ਦੇ ਉੱਤੇ, ਕਿਤੇ ਅੰਮ੍ਰਿਤ ਸਵਈਆਂ ਦੇ ਉੱਤੇ, ਕਿਤੇ ਚੌਪਈ ਸਾਹਿਬ ਦੇ ਉੱਤੇ। ਅਰਬ ਕੰਟਰੀ ਦੇ ਵਿੱਚ ਕਿਸੇ ਦੇਸ਼ ਵਿੱਚ ਤਾਂ ਦੋ ਬਾਣੀਆਂ ਜਪਜੀ ਸਾਹਿਬ ਤੇ ਆਨੰਦ ਸਾਹਿਬ ਪੜ੍ਹ ਕੇ ਹੀ ਅੰਮ੍ਰਿਤ ਛਕਾ ਦਿੱਤਾ ਗਿਆ ਸੀ। Jaap sahib, ਚੌਪਈ ਸਾਹਿਬ, ਅੰਮ੍ਰਿਤ ਸਵਈਏ ਤਿੰਨੇ ਬਾਣੀਆਂ ਪਾਸੇ ਕੱਢ ਦਿੱਤੀਆਂ। ਇਹ ਗੁਰੂ ਗੋਬਿੰਦ ਸਿੰਘ ਦੀਆਂ ਬਾਣੀਆਂ ਹੀ ਨਹੀਂ। ਥੋੜਾ ਧਿਆਨ ਦੇਣਾ ਸਾਧ ਸੰਗਤ, ਬੇਨਤੀ ਹੈ, ਕਲਯੁਗ ਤੋਂ ਅਸੀਂ ਕਿਵੇਂ ਬਚਣਾ ਤੇ ਨਾਨਕਸਰ ਦੇ ਇਸ ਭਗਤੀ ਬੰਦਗੀ ਵਾਲੇ ਘਰ ਦੇ ਉੱਤੇ ਕਲਯੁਗ ਦੇ ਹਮਲੇ ਕਿਵੇਂ ਹੁੰਦੇ ਨੇ। ਸੰਖੇਪ ਬੇਨਤੀ ਕਰਾਂ, ਮਹਾਂਪੁਰਖਾਂ ਦੇ ਦਰਗਾਹੀ ਬਚਨ ਸਰਵਣ ਕਰਨੇ ਨੇ। ਆਰੰਭ ਕਿੱਥੋਂ ਕੀਤਾ? ਦਸਮ ਗ੍ਰੰਥ ਤੋਂ। ਵੀ ਕਿਸੇ ਨਾ ਹੌਲੀ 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 ਇੱਕ ਪੈਰ ਬਣਨ ਸਾਡੇ ਤੇ ਫੇਰ ਗੁਰੂ ਗ੍ਰੰਥ ਸਾਹਿਬ ਵੱਲ ਨੂੰ ਆਵਾਂਗੇ। Jaap sahib ਦੇ ਉੱਤੇ ਕਿੰਤੂ ਸ਼ੁਰੂ ਕੀਤਾ, ਅੰਮ੍ਰਿਤ ਸਵਈਆਂ ਉੱਤੇ ਕੀਤਾ, ਚੌਪਈ ਸਾਹਿਬ ਦੇ ਉੱਤੇ ਕੀਤਾ। ਥੋੜਾ ਜਿਹਾ ਧਿਆਨ ਦਿਓ, ਹੋ ਸਕਦਾ ਅੰਮ੍ਰਿਤਸਰ ਦੀ ਧਰਤੀ ਤੋਂ ਸੰਗਤਾਂ ਆਈਆਂ ਹੋਣ, ਇਤਿਹਾਸ ਔਰ ਗੁਰਮਤਿ ਮਰਿਆਦਾ ਪੜ੍ਹਦੀਆਂ ਨੇ ਸੰਗਤਾਂ। Baba deep singh ji, ਸਾਧ ਸੰਗਤ ਕਿੱਡੀ ਵੱਡੀ ਕੁਰਬਾਨੀ ਹੈ। ਦਮਦਮੀ ਟਕਸਾਲ, ਜਦੋਂ ਦਮਦਮਾ ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਲਿਖਵਾਏ, Baba deep singh ji, ਭਾਈ ਮਨੀ ਸਿੰਘ ਜੀ, ਦੋਨਾਂ ਦੀਆਂ ਡਿਊਟੀਆਂ ਲਾਈਆਂ। ਦਮਦਮੀ ਟਕਸਾਲ ਦੇ ਵਿੱਚ ਦਸਮ ਬਾਣੀ ਦੇ ਜਾਪ ਹੁੰਦੇ ਨੇ, ਪਾਠ ਹੁੰਦੇ ਨੇ, ਨਿਤਨੇਮ ਹੁੰਦੇ ਨੇ। ਤੇ ਜੇ Jaap sahib, ਅੰਮ੍ਰਿਤ ਸਵਈਏ, ਚੌਪਾਈ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਦੀ ਬਾਣੀ ਨਹੀਂ, ਤੇ ਕੀ ਬਾਬਾ ਦੀਪ ਸਿੰਘ ਜੀ ਨੂੰ ਨਹੀਂ ਸੀ ਪਤਾ? ਜਿਹੜੇ ਹਾਜ਼ਰ ਉਸ ਸਮੇਂ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਮਣੇ, ਉਹ ਕਿਉਂ ਆਪਣੀ ਟਕਸਾਲ ਵਿੱਚ ਪੜ੍ਹਾਉਣ ਲੱਗ ਪਏ ਬਾਣੀ? ਕਿਉਂ ਉਹਨਾਂ ਨੇ ਅੰਮ੍ਰਿਤ ਛਕਾਉਣ ਦੇ ਸਮੇਂ ਕਿਉਂ ਆਪ ਇਹ ਬਾਣੀਆਂ ਪੜ੍ਹੀਆਂ? ਉਦੋਂ ਮੈਂ ਬੇਨਤੀ ਕੀਤੀ ਸੀ, ਸਾਧ ਸੰਗਤ, ਜੇ ਅਸੀਂ ਜਾਗ ਪਏ ਤੇ ਚੰਗੀ ਗੱਲ ਹੈ, ਨਹੀਂ ਤੇ ਇਹਨਾਂ ਨੇ Guru Granth Sahib ji ਦੇ ਉੱਤੇ ਹਮਲੇ ਕਰਨੇ ਸ਼ੁਰੂ ਕਰ ਦੇਣੇ ਆ। ਔਰ ਸਾਧ ਸੰਗਤ, Guru Granth Sahib ਦੇ ਉੱਤੇ ਹਮਲੇ ਹੋਣੇ ਸ਼ੁਰੂ ਹੋ ਗਏ। Guru Granth Sahib ji ਦੀ ਬਾਣੀ ਨੂੰ ਝੁਠਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸ਼ਬਦ ਲਿਆ Guru Granth Sahib ji ਦੇ ਵਿੱਚੋਂ ਕਿਹੜਾ? ਜਲ ਕੀ ਮਛਲੀ ਤਰਵਰ ਬਿਆਈ, ਦੇਖਤ ਕੁਤਰਾ ਲੈ ਗਏ ਬਿਲਾਈ।
ਹੁਣ ਸੰਗਤਾਂ ਨੂੰ ਮੈਂ ਨਾਂ ਨਹੀਂ ਲੈਣਾ, ਕਿਉਂਕਿ ਬਾਬਾ ਜੀ ਕਹਿੰਦੇ ਹੁੰਦੇ ਨਿੰਦਕ ਦਾ ਨਾਂ ਨਹੀਂ ਲਈਦਾ ਹੁੰਦਾ, ਐਸੇ ਪਾਵਨ ਪਵਿੱਤਰ ਅਸਥਾਨ ਦੇ ਉੱਤੇ ਉਹਨਾਂ ਦੀ ਹਾਜ਼ਰੀ ਲੱਗ ਜਾਂਦੀ। ਉਹ ਕਹਿੰਦਾ ਸਾਧ ਸੰਗਤ ਦੱਸੋ, ਜਲ ਦੀ ਮਛਲੀ ਦਰਖਤ ਦੇ ਉੱਤੇ ਪ੍ਰਸੂਤ ਹੋ ਸਕਦੀ ਹੈ? ਬੋਲੋ, ਇਸ ਤਰ੍ਹਾਂ ਕਹਿੰਦਾ, ਬੋਲੋ। ਹੁਣ ਸੰਗਤਾਂ ਵਿਚਾਰੀਆਂ ਕੀ ਕਹਿਣ, ਦਰਖਤ ਦੇ ਉੱਤੇ ਜਲ ਦੀ ਮੱਛੀ ਚੜ੍ਹ ਹੀ ਨਹੀਂ ਸਕਦੀ। ਹੁਣ ਸੰਗਤਾਂ ਕਹਿੰਦੀ ਹਾਂਜੀ ਨਹੀਂ ਹੋ ਸਕਦੀ। ਕਹਿੰਦੇ ਦੇਖੋ ਇਹ ਲਿਖਿਆ ਗੁਰੂ ਗ੍ਰੰਥ ਸਾਹਿਬ ਵਿੱਚ। ਸ਼ੁਰੂ ਕਿੱਥੋਂ ਕੀਤਾ? ਦਸਮ ਗ੍ਰੰਥ ਤੋਂ, ਤੇ ਲਿਆਂਦਾ ਕਿੱਥੇ? ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ। ਔਰ ਅਜੇ ਵੀ ਜੇ ਅਸੀਂ ਸੁਚੇਤ ਨਾ ਹੋਏ, ਉਹ ਦਿਨ ਦੂਰ ਨਹੀਂ ਜਿੱਦਣ ਸਾਡੀ ਸ਼ਰਧਾ, ਸਾਡੀ ਆਸਥਾ Guru Granth Sahib ji ਦੇ ਉੱਤੋਂ ਤੋੜ ਦਿੱਤੀ ਜਾਏਗੀ। ਇਸੇ ਤਰ੍ਹਾਂ ਤੁਸੀਂ ਸਾਰੇ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਦੇ ਨਾਲ ਪਿਆਰ ਕਰਨ ਵਾਲੇ ਹੋ, ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਦੇ ਨਾਲ ਪਿਆਰ ਕਰਨ ਵਾਲੇ ਹੋ। ਇਸ ਤਰ੍ਹਾਂ ਦੀਆਂ ਹਰਕਤਾਂ ਕੋਝੀਆਂ ਨਿੰਦਕਾਂ ਦੇ ਵੱਲੋਂ ਆਰੰਭ ਹੁੰਦੀਆਂ ਨੇ, ਤੇ ਸਾਧ ਸੰਗਤ ਜੀ ਅੱਜ ਵੀ ਆਪਾਂ ਸੁਚੇਤ ਨਾ ਹੋਏ ਤੇ ਚੱਲਦੇ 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 ਫੇਰ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਤੱਕ, ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਤੱਕ, ਤੇ ਆਖਰ Guru Granth Sahib ji ਤੱਕ ਫੇਰ ਪਹੁੰਚ ਜਾਣੀ। ਇਹ ਅੱਜ ਸਮਾਂ ਹੈ, ਸਾਨੂੰ ਸੁਚੇਤ ਹੋਣਾ ਪਏਗਾ। ਜੇ ਦਸਮ ਗ੍ਰੰਥ ਤੋਂ ਚੱਲ ਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੱਕ ਇਹ ਕੰਮ ਆ ਸਕਦਾ ਹੈ। ਮੈਂ ਇੱਕੋ ਹੀ ਬੇਨਤੀ ਕਰਕੇ ਮੈਂ ਖਿਮਾ ਦਾ ਜਾਚਕ ਹੋਵਾਂ। ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇੱਕ ਬੜੀ ਵੱਡੀ ਮੀਟਿੰਗ ਰੱਖੀ ਗਈ। ਚਾਈਨਾ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਕੁਝ ਵਾਧੇ ਘਾਟੇ ਕਰ ਦਿੱਤੇ ਗਏ ਸੀ ਗੁਰੂ ਗ੍ਰੰਥ ਸਾਹਿਬ ਲਿਖਣ ਦੇ ਵਿੱਚ। ਉਸ ਸਮੇਂ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਸੀ, ਕਾਰਜਕਾਰੀ ਜਥੇਦਾਰ। ਉੱਥੇ ਮਹਾਂਪੁਰਖ ਸੰਤ ਬਾਬਾ ਘਾਲਾ ਸਿੰਘ ਜੀ ਆਪ ਜੀ ਨੂੰ ਵੀ ਉਹਨਾਂ ਨੇ ਸੱਦਾ ਪੱਤਰ ਭੇਜਿਆ ਤੇ ਬਾਬਾ ਜੀ ਗਏ, ਦਾਸ ਨੂੰ ਵੀ ਜਾਣ ਦਾ ਸਮਾਂ ਮਿਲਿਆ। ਉੱਥੇ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਇੱਕ ਬਚਨ ਕਿਹਾ ਸੀ, ਕਹਿੰਦੇ ਜਿੱਦਣ ਦੁਨੀਆ ਨੇ ਨਾਨਕਸਰ ਤੇ ਉਂਗਲ ਚੁੱਕੀ ਅਸੀਂ ਚੁੱਪ ਰਹੇ, ਜਿੱਦਣ ਹੋਰ ਸੰਪਰਦਾਵਾਂ ਤੇ ਲੋਕਾਂ ਨੇ ਦੁਨੀਆ ਨੇ ਉਂਗਲ ਚੁੱਕੀ ਅਸੀਂ ਚੁੱਪ ਰਹੇ ਵੀ ਇਹ ਕਿਹੜੀ ਸਾਡੇ ਵੱਲ ਹੈ, ਇਹ ਨਾਨਕਸਰ ਤੇ ਉਂਗਲ ਲੋਕੀ ਚੁੱਕਦੇ ਕੋਈ ਗੱਲ ਨਹੀਂ, ਹੋਰ ਸੰਪਰਦਾਵਾਂ ਤੇ ਉਂਗਲੀਆਂ ਲੋਕੀ ਚੁੱਕਦੇ ਨੇ ਕੋਈ ਗੱਲ ਨਹੀਂ, ਚੁੱਕ ਲੈਣ ਦਿਓ। ਪਰ ਕਹਿੰਦੇ ਜਦੋਂ ਹੁਣ ਸਾਡੇ ਗਲਾਵੇਂ ਨੂੰ ਹੱਥ ਪੈ ਗਿਆ, ਹੁਣ ਸਾਨੂੰ ਸੇਕ ਲੱਗਾ। ਜਥੇਦਾਰ ਉਸ ਸਮੇਂ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੇ ਕਿਹਾ ਸੀ, ਜੇ ਅਸੀਂ ਉਦੋਂ ਜਾਗੇ ਹੁੰਦੇ ਅੱਜ ਸਾਡੇ ਗਲਾਵੇ ਨੂੰ Guru Granth Sahib ji ਨੂੰ ਹੱਥ ਨਾ ਕੋਈ ਪਾਉਂਦਾ।
ਇਹ ਜਾਗਣ ਦੀ ਲੋੜ ਹੈ, ਸਮਝਣ ਦੀ ਲੋੜ ਹੈ। ਪਾੜੋ ਤੇ ਰਾਜ ਕਰੋ ਦੀਆਂ ਨੀਤੀਆਂ ਇਹਨਾਂ ਚਾਲਾਂ ਤੋਂ ਸਮਝਣ ਦੀ ਲੋੜ ਹੈ। ਜੇ ਤੁਸੀਂ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਨੂੰ ਪਿਆਰ ਕਰਦੇ ਹੋ, ਜੇ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਨੂੰ ਪਿਆਰ ਕਰਦੇ ਹੋ, ਜੇ ਇਹ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਥਾਨ ਨਾਨਕਸਰ ਦੀ ਧਰਤੀ ਨਾਲ ਪਿਆਰ ਕਰਦੇ ਹੋ, ਤੇ ਸਾਨੂੰ ਸੁਚੇਤ ਹੋਣਾ ਪਏਗਾ, ਸਾਨੂੰ ਸਮਝਣਾ ਪਏਗਾ। ਤੇ ਧੰਨ ਧੰਨ ਬਾਬਾ ਨੰਦ ਸਿੰਘ ਮਹਾਰਾਜ ਜੀ ਨੇ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਤੇ ਕਿਰਪਾ ਕੀਤੀ, ਇਹ ਦਾਤ ਝੋਲੀ ਪਾਈ। ਤੇ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ, ਮੈਂ ਕਹਿ ਸਕਦਾ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਨੇ ਤਿੰਨ ਮਹਾਂਪੁਰਖਾਂ ਦੀਆਂ ਡਿਊਟੀਆਂ ਲਾਈਆਂ। ਕਈ ਵਾਰ ਸਾਨੂੰ ਕਹਿਣ ਲੱਗਿਆ ਨਾ, ਮਾਫ ਕਰ ਦੇਣਾ, ਬੜਾ ਡਰ ਜਿਹਾ ਲੱਗਦਾ, ਤਿੰਨਾਂ ਦਾ ਨਾਂ ਹੀ ਨਹੀਂ ਲਿਆ ਜਾਂਦਾ। ਧੰਨ ਧੰਨ ਬਾਬਾ ਨਰੈਣ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਸਾਧੂ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਕੁੰਦਨ ਸਿੰਘ ਜੀ ਮਹਾਰਾਜ, ਤਿੰਨ ਮਹਾਂਪੁਰਖਾਂ ਦੀਆਂ ਡਿਊਟੀਆਂ। ਤੇ ਤਿੰਨਾਂ ਮਹਾਂਪੁਰਖਾਂ ਤੋਂ ਅੱਗੇ ਧੰਨ ਧੰਨ ਬਾਬਾ ਨਰੈਣ ਸਿੰਘ ਮਹਾਰਾਜ ਜੀ ਤੋਂ ਬਾਅਦ ਧੰਨ ਧੰਨ ਬਾਬਾ ਘਾਲਾ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਸਾਧੂ ਸਿੰਘ ਜੀ ਤੋਂ ਬਾਅਦ ਬਾਬਾ ਲੱਖਾ ਸਿੰਘ ਜੀ, ਧੰਨ ਧੰਨ ਬਾਬਾ ਕੁੰਦਨ ਸਿੰਘ ਜੀ, ਦਰਜਾ ਬਾ ਦਰਜਾ ਮੌਕੇ ਤੇ ਬਾਬਾ ਗੁਰਜੀਤ ਸਿੰਘ ਜੀ। ਸਾਧ ਸੰਗਤ, ਮੈਂ ਬੇਨਤੀ ਕਰਦਾ ਸਾਰੀਆਂ ਸੰਗਤਾਂ ਦੇ ਚਰਨਾਂ ਵਿੱਚ, ਇਸ ਸਥਾਨ ਦੇ ਬਾਰੇ ਕੋਈ ਕੋਈ ਜੇ ਕੋਈ ਫੈਸਲਾ ਲੈ ਸਕਦਾ, ਇਹ ਤਿੰਨ ਮਹਾਂਪੁਰਖ ਸਾਂਝੇ ਤੌਰ ਤੇ ਫੈਸਲਾ ਲੈ ਸਕਦੇ ਨੇ। ਕਿਸੇ ਦੀ ਕੋਈ ਜ਼ਰੂਰਤ ਨਹੀਂ ਮੇਰੇ ਵਰਗਾ ਸੱਜੇ ਖੱਬਿਓਂ ਆ ਕੇ ਕੋਈ ਨਾਨਕਸਰ ਦੇ ਬਾਰੇ ਬੋਲੇ ਜਾਂ ਇੱਥੋਂ ਦੀ ਮਰਿਆਦਾ ਦੇ ਬਾਰੇ ਕੋਈ ਬੋਲੇ। ਇੱਥੋਂ ਦੀ ਮਰਿਆਦਾ ਦੇ ਬਾਰੇ, ਇੱਥੋਂ ਦੀ ਜੋ ਵੀ ਇੱਥੋਂ ਦੀ ਜੋ ਸੇਵਾ ਹੈ ਉਹਦੇ ਬਾਰੇ ਜੋ ਕੁਝ ਫੈਸਲੇ ਲੈਣ ਦਾ ਹੱਕ ਹੈ ਤਿੰਨਾਂ ਮਹਾਂਪੁਰਖਾਂ ਨੂੰ। ਤੇ ਜੇ ਸੱਚ ਵਿੱਚ ਨਾਨਕਸਰ ਨਾਲ ਪਿਆਰ ਕਰਦੇ ਹੋ ਤੇ ਜਿਨ੍ਹਾਂ ਦੀਆਂ ਡਿਊਟੀਆਂ ਧੰਨ ਧੰਨ ਬਾਬਾ ਈਸ਼ਰ ਸਿੰਘ ਮਹਾਰਾਜ ਜੀ ਨੇ ਲਾਈਆਂ ਨੇ ਔਰ ਉਹਨਾਂ ਮਹਾਂਪੁਰਖਾਂ ਨੇ ਅੱਗੇ ਡਿਊਟੀਆਂ ਲਾਈਆਂ ਨੇ, ਉਹਨਾਂ ਮਹਾਂਪੁਰਖਾਂ ਦੇ ਹੁਕਮ ਸਾਡੇ ਵਾਸਤੇ ਦਰਗਾਹ ਦਾ ਹੁਕਮ ਹੈ। ਹਾਂ, ਉਹ ਸਾਨੂੰ ਮਾਣ ਹੋਣਾ ਚਾਹੀਦਾ, ਸਾਨੂੰ ਮਾਣ ਹੈ ਵੀ ਸਾਨੂੰ ਮਹਾਂਪੁਰਖਾਂ ਦੀ ਕਿਰਪਾ ਨਾਲ ਇੱਥੇ ਹਾਜ਼ਰੀ ਲਵਾਉਣ ਦਾ ਸਮਾਂ ਮਿਲਦਾ ਹੈ। ਤੇ ਹੁਣ ਹਾਜ਼ਰੀ ਲਵਾਉਣ ਦਾ ਸਮਾਂ ਮਿਲਿਆ ਤੇ ਅਸੀਂ ਸੋਚੀਏ ਪੈਰ ਧਰਾਵਾ ਮਹਾਂਪੁਰਖਾਂ ਨੇ ਕਰ ਦਿੱਤਾ, ਹੁਣ ਲੰਮੇ ਪੈ ਜਾਈਏ, ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ।
ਇੱਥੇ ਦੀ ਮਰਿਆਦਾ, ਇੱਥੋਂ ਦਾ ਹਰ ਕਰਮ, ਜੋ ਵੀ ਅਗਲੀ ਮਰਿਆਦਾ ਬਣਾਉਣੀ ਹੈ, ਜੋ ਵੀ ਸੰਗਤਾਂ ਨੂੰ ਹੁਕਮ ਹੋਣਾ ਹੈ, ਉਹ ਤਿੰਨੇ ਮਹਾਂਪੁਰਖਾਂ ਦਾ ਹੁਕਮ ਸਿਰ ਮੱਥੇ। ਆ ਹੁਣ ਨਗਰ Kirtan ਜਾਣਾ ਹੈ ਨਾ ਨਾਨਕਸਰ ਦੀ ਧਰਤੀ ਤੋਂ ਸ਼੍ਰੀ ਅਨੰਦਪੁਰ ਸਾਹਿਬ ਤੱਕ, ਤੇ ਇਹਦੀ ਵਿਚਾਰ ਕਿਹਨੇ ਕੀਤੀ? ਨਾਨਕਸਰ ਦੇ ਤਿੰਨਾਂ ਮਹਾਂਪੁਰਖਾਂ ਨੇ। ਫਿਰ ਨਾਨਕਸਰ ਦੇ ਤਿੰਨਾਂ ਮਹਾਂਪੁਰਖਾਂ ਨੇ ਮੀਟਿੰਗ ਕੀਤੀ ਔਰ ਸਾਰੀਆਂ ਜਿੰਨੇ ਵੀ ਅਸਥਾਨ ਨਾਨਕਸਰ ਨਾਲ ਸੰਬੰਧਿਤ ਨੇ, ਮਹਾਂਪੁਰਖਾਂ ਨੂੰ ਸੱਦਿਆ, ਉਹਨਾਂ ਨੂੰ ਆਪਣੇ ਵਿਚਾਰ ਦੱਸੇ। ਪਹਿਲਾਂ ਆਪ ਇਹ ਵਿਚਾਰ ਕੀਤਾ। ਇਹ ਹੈ ਮਰਿਆਦਾ। ਜੇ ਨਾਨਕਸਰ ਨਾਲ ਅਸੀਂ ਪਿਆਰ ਕਰਦੇ ਹਾਂ, ਸਾਧ ਸੰਗਤ, ਸਾਨੂੰ ਤਾਂ ਮਾਣ ਹੋਣਾ ਚਾਹੀਦਾ ਐਸੇ ਸਥਾਨ ਨਾਲ ਜੁੜੇ ਹਾਂ। ਇੱਕ ਦਾਸ ਮੈਂ ਉਹ ਬੰਦਾ ਉਹ ਜਿਹੜਾ ਨਿੰਦਾ ਕਰਦਾ ਨਹੀਂ ਥੱਕਦਾ ਹੁੰਦਾ ਸੀ, ਕਿੱਡਾ ਮਹਾਨ ਇਹ ਪਾਵਨ ਪਵਿੱਤਰ ਸਥਾਨ ਹੈ ਔਰ ਕੈਸੇ ਮਹਾਨ ਮਹਾਂਪੁਰਖ ਨੇ ਉਹ ਜਿਨ੍ਹਾਂ ਨੇ ਨਿੰਦਕਾਂ ਦੇ ਮੂੰਹ ਵਿੱਚ ਵੀ ਸਿਫਤ ਪਾ ਦਿੱਤੀ। ਅਸੀਂ ਨਾਨਕਸਰ ਦੇ ਹੋ ਕੇ ਆਪਣੇ ਮੂੰਹ ਤੋਂ ਨਿੰਦਾ ਇਸ ਘਰ ਦੀ ਕਰਦੇ ਹਾਂ ਤੇ ਸੁਣਦੇ ਹਾਂ। ਸਾਧ ਸੰਗਤ, ਫੇਰ ਅਸੀਂ ਬਾਬਾ ਨੰਦ ਸਿੰਘ ਮਹਾਰਾਜ ਜੀ ਦੇ ਕੋਲੋਂ ਬਖਸ਼ੇ ਨਹੀਂ ਜਾਵਾਂਗੇ, ਚੇਤੇ ਰੱਖਿਓ। ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਮਹਾਰਾਜ ਨੇ ਕਿਰਪਾ ਕੀਤੀ ਹੈ। ਉਹ ਕਹਿੰਦੇ ਨੇ, ਬਿਖੈ ਨਾਦ ਕਰਨ ਸੁਣ ਭੀਨਾ, ਹਰ ਜਸ ਸੁਨਤ ਆਲਸ ਮਨ ਕੀਨਾ। ਜਿਹੜੀ ਜ਼ਹਿਰੀਲੇ ਬਚਨ ਨੇ, ਗੱਲਾਂ ਨੇ, ਉਹ ਸਾਡੇ ਕੰਨਾਂ ਨੂੰ ਬੜੀਆਂ ਚੰਗੀਆਂ ਲੱਗਦੀਆਂ ਨੇ। ਕਿਤੇ ਇਹ ਜ਼ਹਿਰੀਲੀਆਂ ਗੱਲਾਂ ਸਾਡੇ ਕੰਨਾਂ ਨੂੰ ਚੰਗੀਆਂ ਨਾ ਲੱਗ ਜਾਣ, ਇਹਨਾਂ ਤੋਂ ਬਚਣਾ ਹੈ। ਔਰ ਇਹ ਬਾਬਾ ਨੰਦ ਸਿੰਘ ਮਹਾਰਾਜ ਜੀ ਦੇ ਪਾਵਨ ਪਵਿੱਤਰ ਸਥਾਨ ਤੇ ਵਾਅਦਾ ਕਰੀਏ, ਆਪਣੇ ਗੁਰੂ ਦੇ ਖਿਲਾਫ ਕੋਈ ਗੱਲ ਨਹੀਂ ਸੁਣਾਂਗੇ। ਸਾਡਾ ਮਾਲਕ ਹੈ, ਗੁਰ ਕੀ ਨਿੰਦਾ ਸੁਣੈ ਨਾ ਕਾਨ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਬਚਨ ਨੂੰ ਨਹੀਂ ਮੰਨਦੇ, ਅਸੀਂ ਬਾਬਾ ਨੰਦ ਸਿੰਘ ਮਹਾਰਾਜ ਜੀ ਦੇ ਬਚਨ ਨੂੰ ਨਹੀਂ ਮੰਨਦੇ। ਜੇ ਨਹੀਂ ਮੰਨਦੇ ਤੇ ਸਾਧ ਸੰਗਤ ਸਮਝ ਲਓ ਫਿਰ ਅਸੀਂ ਮਹਾਂਪੁਰਖਾਂ ਨੂੰ ਵੀ ਨਹੀਂ ਮੰਨਦੇ। ਸੋ ਇਸ ਲਈ ਜੇ ਦਸਮ ਗ੍ਰੰਥ ਤੋਂ ਚੱਲ ਕੇ ਲੋਕੀ Guru Granth ਸਾਹਿਬ ਮਹਾਰਾਜ ਜੀ ਤੇ ਆਏ, ਇਹ ਸਾਧ ਸੰਗਤ ਪੈਰ ਧਰਾਵਾ ਦਰਜਾ ਬਾ ਦਰਜਾ ਐਸਾ ਸਮਾਂ ਆਉਣਾ, ਫੇਰ ਸਾਨੂੰ ਪਛਤਾਉਣ ਦਾ ਸਮਾਂ ਨਹੀਂ ਮਿਲਣਾ। ਸਾਨੂੰ ਸੁਚੇਤ ਹੋਣ ਦੀ ਲੋੜ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰ ਲਿਓ, ਹੋਈਆਂ ਭੁੱਲਾਂ ਦੇ ਖਿਮਾ ਬਖਸ਼ਿਸ਼ ਕਰਨੀ। ਤੇ ਸਾਧ ਸੰਗਤ, ਜਿਹੜਾ ਸਾਡੇ Punjab ਦੀ ਧਰਤੀ ਦੇ ਉੱਤੇ ਅੱਜ ਬਹੁਤ ਵੱਡੀ ਇੱਕ ਤਰਾਸਦੀ ਮੈਂ ਤਾਂ ਕਵਾਂਗਾ ਇਹ ਆਈ ਹੈ, ਹੜ੍ਹ ਆਏ ਨੇ ਔਰ ਬਹੁਤ ਕਈ ਜ਼ਿਲ੍ਹੇ ਜਿਨ੍ਹਾਂ ਦੇ ਉੱਤੇ ਬਹੁਤ ਲੋਕ ਬੇਘਰ ਹੋ ਗਏ ਨੇ, ਕਰੋੜਾਂ ਕਰੋੜਾਂ ਦੀਆਂ ਕੋਠੀਆਂ ਵਾਲੇ ਵਿਚਾਰੇ ਅੱਜ ਉਹ ਤਰਪਾਲਾਂ ਦੇ ਥੱਲੇ ਬੈਠੇ।
ਤੇ ਮਹਾਂਪੁਰਖ ਸੰਤ ਬਾਬਾ ਘਾਲਾ ਸਿੰਘ ਜੀ ਮੌਜੂਦਾ ਮੁਖੀ ਨਾਨਕਸਰ ਕਲੇਰਾਂ, ਉਹਨਾਂ ਵੱਲੋਂ 26 ਸਤੰਬਰ ਨੂੰ ਹੜ੍ਹ ਪੀੜਤਾਂ ਦੇ ਵਾਸਤੇ, ਕਿਉਂਕਿ ਉਥੇ ਅਨਾਜ ਬਹੁਤ ਪਹੁੰਚ ਗਿਆ, ਉਥੇ ਆਟਾ ਬਹੁਤ ਪਹੁੰਚ ਗਿਆ, ਉਥੇ ਦਾਲਾਂ ਹੋਰ ਸਾਰਾ ਕੁਝ ਬਹੁਤ ਪਹੁੰਚ ਗਿਆ। ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਦੇਖਦੇ ਹੋ। ਹੁਣ ਉੱਥੇ ਲੋਕ ਕਹਿੰਦੇ ਨੇ ਵੀ ਰਾਸ਼ਨ ਸਾਡੇ ਕੋਲ ਬਹੁਤ ਪਹੁੰਚ ਗਿਆ, ਤੇ ਉੱਥੇ ਲੋੜ ਪਤਾ ਕਾਹਦੀ ਹੈ? ਬਸਤਰਾਂ ਦੀ। ਸਿਆਲ ਆ ਰਿਹਾ ਅੱਗੇ, ਤੇ ਮਹਾਂਪੁਰਖ ਸੰਤ ਬਾਬਾ ਘਾਲਾ ਸਿੰਘ ਜੀ ਵੱਲੋਂ ਜਾਕਟਾਂ, ਕੰਬਲ, ਗੱਦੇ, ਜੋੜੇ, ਇਹਨਾਂ ਦੀ ਬਹੁਤ ਵੱਡੀ ਸੇਵਾ। ਤਕਰੀਬਨ 5 ਟਰੱਕ ਜਿਹੜੇ ਨੇ ਉਹ ਇਹਨਾਂ ਬਸਤਰਾਂ ਦੇ ਭਰ ਕੇ 26 ਤਰੀਕ ਨੂੰ ਇੱਥੋਂ ਰਵਾਨਾ ਹੋਣਗੇ। ਤੇ ਮਹਾਂਪੁਰਖਾਂ ਵੱਲੋਂ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਜਿੰਨੀ ਜਿੰਨੀ ਕਿਸੇ ਦੀ ਪਹੁੰਚ ਹੈ, ਆਪ ਉਥੇ ਸਭ ਦੀ ਸੇਵਾ ਕਰੋ, ਜਿੱਥੇ ਜਿੱਥੇ ਵੀ ਕੋਈ ਸੇਵਾ ਕਰ ਸਕਦਾ ਹੈ। ਸਭ ਦਾ ਫਰਜ਼ ਬਣਦਾ ਹੈ, ਕੋਈ ਉੱਥੇ ਜਾ ਕੇ ਇੱਕ ਗੱਦੇ ਦੀ ਸੇਵਾ ਕਰੇ, ਕੋਈ ਘਰ ਦੇਖ ਲੇ, ਕਿਉਂਕਿ ਬੜੇ ਲੋਕ ਵਿਚਾਰੇ ਬੇਘਰ ਹੋ ਗਏ ਨੇ। ਸਭ ਦਾ ਇਹ ਫਰਜ਼ ਬਣਦਾ ਉੱਥੇ ਪਹੁੰਚ ਕੇ ਸੇਵਾ ਕਰਨੀ। ਸੋ ਬਹੁਤ ਬਹੁਤ ਧੰਨਵਾਦ ਮਹਾਂਪੁਰਖਾਂ ਦਾ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ, ਜਿਨ੍ਹਾਂ ਨੇ ਆਪਣੀ ਨਿੱਘੀ ਗੋਦ ਵਿੱਚ ਬੈਠ ਕੇ ਆਪ ਸੰਗਤਾਂ ਦੇ ਦਰਸ਼ਨ ਕਰਨ ਦਾ ਸਮਾਂ ਬਖਸ਼ਿਸ਼ ਕੀਤਾ। ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਦੀ ਖਿਮਾ। ਗੁਰੂ ਚਰਨਾਂ ਦਾ ਧਿਆਨ ਧਰਦੇ ਹੋਏ ਬੜੇ ਪ੍ਰੇਮ ਸਹਿਤ ਸਾਧ ਸੰਗਤ ਜੀ ਦਾਸ ਦੀ ਅਤੇ ਆਪਣੀ ਹਾਜ਼ਰੀ ਲਵਾਓ ਅਤੇ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।